ਹਾਂਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਬਾਈ ਜੀ। ਇਹ ਮੰਡੀ ਬਾਈ ਸਬਜ਼ੀ ਮੰਡੀ ਦੇ ਨੇੜੇ ਲੱਗਦੀ ਆ। ਟਰੈਕਟਰ ਬਹੁਤ ਜ਼ਿਆਦਾ ਹੈ ਜੀ ਮੰਡੀ ਦੇ ਵਿੱਚ, ਕਿਉਂਕਿ ਸੀਜ਼ਨ ਚੱਲ ਰਿਹਾ ਜੀ ਟਰੈਕਟਰਾਂ ਦਾ। ਤੇ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਬਾਈ ਜੀ। ਆਪਣਾ YouTube channel ਹੈ ਜੀ ਫਾਰਮਰ ਕਿੰਗ ਉਨਾਹਠ ਗਿਆਰਾਂ, ਆਪਣੇ ਚੈਨਲ ਨੂੰ ਸਬਸਕ੍ਰਾਈਬ ਬਾਈ ਲਾਜ਼ਮੀ ਕਰ ਦਿਓ। ਤੁਹਾਨੂੰ ਦਿਖਾਵਾਂਗੇ ਜੀ ਵਧੀਆ ਉੱਚੇ ਤੇ ਨੀਵੇਂ ਮਾਡਲਾਂ ਦੇ ਟਰੈਕਟਰ। ਆਜੋ ਜੀ ਮੰਡੀ ਦੇ ਵਿੱਚ ਬਰਨਾਲੇ। ਜੇ ਕਿਸੇ ਭਰਾ ਨੇ ਟਰੈਕਟਰ ਖਰੀਦਣਾ ਤੇ ਵੇਚਣਾ ਤਾਂ ਲਾਜ਼ਮੀ ਆਓ ਬਾਈ ਜੀ। ਬਹੁਤ ਵਧੀਆ ਟਰੈਕਟਰ ਹੈ ਤੇ ਬਹੁਤ ਵਧੀਆ ਬਾਈ ਆਪਣੇ ਬਾਈ ਦਲਾਲ ਵਪਾਰੀ ਹੈ ਤੇ ਟਰੈਕਟਰ ਵੇਚਣ ਤੇ ਖਰੀਦਣ ਵਾਲੇ। ਤੇ ਆਜੋ ਮਿੱਤਰੋ ਬਰਨਾਲੇ ਦੀ ਮੰਡੀ ਦੇ ਵਿੱਚ। ਜੇ ਕਿਸੇ ਨੇ ਬਾਈ ਵੀਡੀਓ ਪਵਾਉਣੀ, ਆਪਣਾ ਫੋਨ ਨੰਬਰ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ ਤੇ ਕਾਲ ਕਰੋ ਬਾਈ। ਆਜੋ ਮੰਡੀ ਦੇ ਵਿੱਚ ਦਿਖਾਈਏ ਤੁਹਾਨੂੰ ਟਰੈਕਟਰ ਵਧੀਆ ਵਧੀਆ। ਲਓ ਵੀ ਮਿੱਤਰੋ, ਨਿਊ ਹਾਲੈਂਡ ਆ ਗਿਆ ਜੀ, ਦੇਖ ਸਕਦੇ ਹੋ ਐਮ ਆਰ ਐਫ ਦੇ ਟਾਇਰ ਹੈ ਜੀ। ਨਿਊ ਹਾਲੈਂਡ ਆ ਜੀ, ਪਹਿਲਾ ਨਿਊ ਹਾਲੈਂਡ ਟਰੈਕਟਰ ਆਪਣਾ। ਲਓ ਜੀ, ਪਾਵਰ ਸਟੀਅਰਿੰਗ ਹੈ, ਦੇਖ ਸਕਦੇ ਹੋ ਟਰੈਕਟਰ ਸੋਹਣਾ ਜੀ, ਨਿਊ ਹਾਲੈਂਡ ਦੇਖ ਸਕਦੇ ਹੋ। ਸਤਾਰਾਂ ਮਾਡਲ ਹੈ, ਛੇ ਲੱਖ ਪੰਜਾਹ ਹਜ਼ਾਰ ਰੁਪਇਆ ਰੇਟ ਹੈ, ਸਤਾਰਾਂ ਮਾਡਲ ਹੈ। ਸਾਈਡ ਗੀਅਰ ਹੈ ਜੀ ਟਰੈਕਟਰ, ਸੋਹਣਾ ਟਰੈਕਟਰ ਵੀ ਦੇਖ ਸਕਦੇ ਹੋ। ਐਮ ਆਰ ਐਫ ਦੇ ਟਾਇਰ ਹੈ, ਜਮਾਂ ਨਵੇਂ ਬਿਲਕੁਲ। ਦੇਖੋ ਜੀ, ਨਿਊ ਹਾਲੈਂਡ ਆ ਜੀ। ਇੱਧਰ ਆ ਗਿਆ ਜੀ ਪ੍ਰੀਤ ਟਰੈਕਟਰ, ਬੰਪਰ ਲੱਗਿਆ ਹੋਇਆ ਜੀ ਘੋੜਾ, ਦੇਖ ਸਕਦੇ ਹੋ ਪ੍ਰੀਤ ਟਰੈਕਟਰ ਹੈ ਜੀ। ਤੇ ਮਿੱਤਰੋ ਸੈਂਟਰ ਗੇਅਰ ਹੈ, ਦੇਖ ਸਕਦੇ ਹੋ ਟਰੈਕਟਰ। ਸੋਲਾਂ ਨੌ ਅਠਾਈ ਦੇ ਟਾਇਰ ਹੈ ਜੀ ਟਰੈਕਟਰ ਦੇ, ਦੇਖ ਸਕਦੇ ਹੋ ਵੀਡੀਓ। ਤੇ ਬਾਈ ਜੀ ਪੰਜਾਬ ਨੰਬਰ ਹੈ, ਛਾਤਰੀ ਲੱਗੀ ਆ, ਦੇਖ ਸਕਦੇ ਹੋ। ਸੋਲਾਂ ਦੇ ਟਾਇਰ ਪਏ ਹੋਏ ਆ ਜੀ। ਪ੍ਰੀਤ ਟਰੈਕਟਰ ਸੱਠ ਉਣੰਜਾ ਜੀ, ਘੋੜਾ ਬੰਪਰ ਲੱਗਿਆ, ਦੇਖ ਸਕਦੇ ਹੋ ਜੀ ਵੀਡੀਓ। ਟਰੈਕਟਰ ਬਹੁਤ ਸੋਹਣਾ ਜੀ, ਬਾਈ ਮਾਡਲ ਹੈ ਜੀ, ਚਾਰ ਲੱਖ ਪਝੱਤਰ ਹਜ਼ਾਰ ਰੁਪਏ ਰੇਟ ਹੈ, ਬਾਈ ਮਾਡਲ ਹੈ ਜੀ ਪ੍ਰੀਤ ਟਰੈਕਟਰ ਬਹੁਤ ਸੋਹਣਾ ਜੀ, ਦੇਖ ਸਕਦੇ ਹੋ। ਸਾਈਡ ਗੇਅਰ ਹੈ ਜੀ, ਸੈਂਟਰ ਗੇਅਰ ਹੈ, ਸੌਰੀ ਸੈਂਟਰ ਗੇਅਰ ਹੈ ਜੀ, ਸੱਠ ਉਣੰਜਾ ਸੈਂਟਰ ਗੇਅਰ ਹੈ ਬਾਈ, ਪ੍ਰੀਤ ਸੱਠ ਉਣੰਜਾ। ਲੋ ਵੀ ਟਮਾਟਰ ਹੀ ਆ ਗਿਆ ਇੱਕ ਇੱਧਰ, ਛਾਤਰੀ ਲੱਗੀ ਹੈ ਜੀ, ਟਮਾਟਰ ਟਰੈਕਟਰ ਅੱਠ ਸੌ ਪਚਵੰਜਾ ਸਵਰਾਜ, ਵਧੀਆ ਟਰੈਕਟਰ ਹੈ ਜੀ। ਟਾਇਰ ਟੂਰ ਵਧੀਆ ਜੀ, ਸੋਲਾਂ ਦੇ ਪਏ ਵੇ ਆ। ਤੇ ਟਰੈਕਟਰ ਦੇਖੋ ਜੀ, ਬਹੁਤ ਹੀ ਵਧੀਆ ਟਰੈਕਟਰ ਹੈ ਜੀ, ਸਵਰਾਜ ਅੱਠ ਸੌ ਪਚਵੰਜਾ ਤੇ ਪਾਵਰ ਸਟੀਅਰਿੰਗ ਹੈ ਜੀ। ਵੀਹ ਮਾਡਲ ਹੈ, ਛੇ ਲੱਖ ਪਚਵੰਜਾ ਹਜ਼ਾਰ ਰੇਟ ਹੈ ਜੀ, ਦੇਖ ਸਕਦੇ ਹੋ ਟਰੈਕਟਰ ਬਹੁਤ ਸੋਹਣਾ ਜੀ। ਲਓ ਜੀ ਮਿੱਤਰੋ, ਸਾਈਡ ਗੇਅਰ ਹੈ ਜੀ, ਸੈਂਟਰ ਗੇਅਰ ਹੈ, ਸੌਰੀ ਸੈਂਟਰ ਗੇਅਰ ਹੈ ਜੀ, ਦੇਖ ਸਕਦੇ ਹੋ। ਲਓ ਵੀ ਆਹ ਸਾਈਡ ਗੇਅਰ ਆ ਬਾਈ, ਦੇਖ ਸਕਦੇ ਹੋ ਬਾਈ, ਅਠਾਰਾਂ ਦੇ ਟਾਇਰ ਇਹਦੇ ਆ।
ਸੋਲਾਂ ਦੇ ਟਾਇਰ ਇਹਦੇ ਆ ਬਾਈ, ਸੋਲਾਂ ਨੌ ਅਠਾਈ ਦੇ। ਦੇਖ ਸਕਦੇ ਹੋ ਟਰੈਕਟਰ ਸੋਹਣਾ ਅੱਛਾ, ਚੌਟਾ ਚੌਟਾ ਵਧੀਆ ਜੀ ਟਰੈਕਟਰ ਦਾ, ਦੇਖ ਸਕਦੇ ਹੋ। ਨੌ ਸੌ ਤਰੇਹਠ ਹੈ ਜੀ ਟਰੈਕਟਰ, ਪੂਰਾ ਵਧੀਆ ਤੱਕ ਟਰੈਕਟਰ। ਇੱਕੀ ਮਾਡਲ ਹੈ, ਛੇ ਲੱਖ ਪਝੱਤਰ ਹਜ਼ਾਰ ਰੁਪਏ ਰੇਟ ਹੈ ਜੀ। ਇੱਕੀ ਮਾਡਲ ਹੈ ਜੀ ਟਰੈਕਟਰ, ਦੇਖ ਸਕਦੇ ਹੋ ਜੀ। ਲਾਲ ਲਾਲ ਪਿਆ ਬਈ ਟਰੈਕਟਰ। ਕਾ ਹੈਗਾ ਜੀ ਸਵਰਾਜ ਸੱਤ ਸੌ ਚੁਤਾਲੀ, ਸੱਤ ਸੌ ਚੁਤਾਲੀ ਸਵਰਾਜ ਜੀ, ਰੈੱਡ ਰੰਗ 'ਚ, ਦੇਖ ਸਕਦੇ ਹੋ ਬਈ। ਐਮ ਆਰ ਐਫ ਦੇ ਟਾਇਰ ਚੌਦਾਂ ਦੇ, ਸਾਈਡ ਗੇਅਰ ਹੈ ਜੀ, ਬਿਲਕੁਲ ਨਵਾਂ ਟਰੈਕਟਰ ਹੈ। ਸੱਤ ਸੌ ਚੁਤਾਲੀ ਹੈ ਜੀ, ਦੇਖ ਸਕਦੇ ਹੋ ਜੀ, ਬਿਲਕੁਲ ਨਵਾਂ ਟਰੈਕਟਰ ਹੈ ਜੀ। ਚੌਵੀ ਮਾਡਲ, ਛੇ ਲੱਖ ਪਚਵੰਜਾ ਹਜ਼ਾਰ ਰੇਟ ਹੈ ਜੀ। ਦੇਖੋ ਟਰੈਕਟਰ ਬਹੁਤ ਅੱਛਾ ਟਰੈਕਟਰ ਹੈ ਜੀ, ਸਵਰਾਜ ਸੱਤ ਸੌ ਚੁਤਾਲੀ। ਦੇਖੋ ਜੀ, ਪਾਵਰ ਸਟੀਅਰਿੰਗ, ਜਮਾ ਨਵਾਂ ਟਰੈਕਟਰ ਹੈ ਜੀ, ਸਾਈਡ ਗੇਅਰ ਹੈ, ਦੇਖ ਸਕਦੇ ਹੋ ਟਰੈਕਟਰ ਘੈਂਟ ਹੈ ਜੀ ਕੰਮ। ਤਿੰਨ ਸਿਲੰਡਰ ਹੈ ਜੀ, ਚਾਰੇ ਟਾਇਰ ਐਮ ਆਰ ਐਫ ਦੇ। ਉਹ ਆ ਗਿਆ ਜੀ ਇੰਡੋ ਫਾਰਮ, ਇੰਡੋ ਫਾਰਮ ਆ ਗਿਆ ਜੀ, ਝੋਟਾ ਟਰੈਕਟਰ, ਦੇਖ ਸਕਦੇ ਹੋ ਜੀ। ਤੀਹ ਪੈਂਹਠ ਵੀ, ਤੀਹ ਪੈਂਹਠ ਇਹ, ਤੀਹ ਪੈਂਹਠ, ਇੱਕੀ ਮਾਡਲ, ਚਾਰ ਪਚਾਨਵੇਂ ਰੇਟ ਹੈ ਜੀ। ਇੱਕੀ ਮਾਡਲ ਹੈ, ਚਾਰ ਪਚਾਨਵੇਂ ਰੇਟ ਹੈ, ਪਾਵਰ ਸਟੀਅਰਿੰਗ ਹੈਗਾ, ਦੇਖ ਸਕਦੇ ਹੋ ਜੀ। ਤੀਹ ਪੈਂਹਠ, ਸਾਈਡ ਗੇਅਰ ਹੈ ਜੀ। ਦੇਖੋ ਬਈ ਟਰੈਕਟਰ ਪੂਰਾ ਵਧੀਆ ਸੋਹਣਾ ਟਰੈਕਟਰ ਹੈ ਜੀ, ਦੇਖ ਸਕਦੇ ਹੋ ਜੀ। ਲਓ ਵੀ ਮਿੱਤਰੋ, ਟਰੈਕਟਰ ਹੋਰ ਹੈਗਾ ਜੀ ਸੱਠ ਪਾਵਰ ਦਾ, ਫਾਰਮ ਟਰੈਕ ਸੱਠ ਦਾ। ਦੇਖੋ ਟਰੈਕਟਰ ਬਹੁਤ ਵਧੀਆ, ਵੀ ਲਿਖਿਆ ਨਹੀਂ ਹੋਇਆ ਬਾਈ ਦੇ ਰੇਟ ਰੂਟ। ਲਓ ਬਈ ਮੰਡੀ ਦੇਖੋ, ਟਰੈਕਟਰ ਮੰਡੀ ਬਰਨਾਲਾ। ਮੈਸੀ ਆਇਆ ਜੀ ਦੋ ਸੌ ਇਕਤਾਲੀ, ਇਹ ਵੀ ਨਹੀਂ ਵਿਕਾਊ ਹੈਗਾ ਬਾਈ ਟਰੈਕਟਰ। ਇਹ ਟਰਾਲੀਆਂ ਟਰੋਲੀਆਂ ਲੈ ਕੇ ਆਉਂਦੇ ਬਾਈ, ਉਹ ਹੋਰ ਹੈ। ਦੇਖ ਸਕਦੇ ਹੋ ਬਈ ਟਰੈਕਟਰ ਟਰੈਕਟਰ ਖੜੇ, tractor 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 tractor. Barnala ਮੰਡੀ ਹੈ ਜੀ। ਲਓ ਵੀ ਟਰੈਕਟਰ ਤੁਹਾਨੂੰ ਹੋਰ ਦਿਖਾਉਣੇ। ਸੱਤ ਸੌ ਪੰਜਾਹ ਸੋਨਾਲੀਕਾ ਦੇਖੋ, ਸਤਾਰਾਂ ਮਾਡਲ ਹੈ ਜੀ, ਚਾਰ ਪਚਾਨਵੇਂ ਰੇਟ ਆ। ਸਤਾਰਾਂ ਮਾਡਲ, ਚਾਰ ਪਚਾਨਵੇਂ ਰੇਟ। ਟਰੈਕਟਰ ਬਹੁਤ ਸੋਹਣਾ ਜੀ, ਪਾਵਰ ਸਟੀਅਰਿੰਗ ਹੈ, ਸੋਨਾਲੀਕਾ ਸੱਤ ਸੌ ਪੰਜਾਹ, ਸਾਈਡ ਗੇਅਰ ਹੈ ਜੀ। ਚਾਰ ਪਚਾਨਵੇਂ ਰੇਟ ਹੈ ਜੀ, ਸਤਾਰਾਂ ਮਾਡਲ।
ਸੋਨਾਲੀਕਾ ਸੱਤ ਸੌ ਪੰਜਾਹ ਆਰ ਐਕਸ। ਲਓ ਜੀ ਮਿੱਤਰੋ, ਟਰੈਕਟਰ ਹੋਰ ਆ ਗਿਆ ਜੀ, ਸੋਨਾਲੀਕਾ ਜੀ। ਦੇਖੋ ਵੀ ਟਰੈਕਟਰ ਬਹੁਤ ਅੱਛਾ ਹੈ, ਸਾਈਡ ਗੇਅਰ ਹੈ ਵੀ ਟਰੈਕਟਰ, ਟਾਇਰ ਵਧੀਆ ਪਏ ਹੋਏ ਆ, ਦੇਖ ਸਕਦੇ ਹੋ। ਇੱਕੀ ਮਾਡਲ ਹੈ ਜੀ, ਪੰਜ ਪੈਂਹਠ ਰੇਟ ਹੈ ਜੀ, ਪੰਜ ਪੈਂਹਠ, ਪਾਵਰ ਸਟੀਅਰਿੰਗ ਹੈ। ਦੇਖੋ ਜੀ, ਬਿਲਕੁਲ ਨਵਾਂ ਟਰੈਕਟਰ, ਬਿਲਕੁਲ ਨਵਾਂ ਵੀ। ਆ ਗਿਆ ਇੱਧਰ ਇੱਕ ਹੋਰ ਸਵਰਾ ਆਪਣਾ ਫਾਰਮ ਟਰੈਕ, ਛਤਰੀ ਲੱਗੀ ਹੈ ਜੀ, ਟਾਇਰ ਨਵੇਂ ਆ ਚਾਰੇ। ਦੇਖੋ ਟਰੈਕਟਰ ਤੇਰਾਂ ਮਾਡਲ, ਚਾਰ ਪੈਂਤੀ ਦਾ, ਬਾਕੀ ਮੌਕੇ ਤੇ ਹੋ ਜੂ, ਪਾਵਰ ਸਟੀਅਰਿੰਗ ਹੈ ਜੀ। ਦੇਖੋ ਟਰੈਕਟਰ ਬਾਈ, ਕਮੈਂਟ ਲਾਜ਼ਮੀ ਕਰਿਓ, ਕਮੈਂਟ ਕਰਕੇ ਦੱਸਿਓ ਕਿੱਥੇ ਕਿੱਥੇ ਆ ਗਏ। ਸੱਤ ਸੌ ਪੰਜਾਹ ਸੋਨਾਲੀਕਾ ਦੇਖ ਸਕਦੇ ਹੋ ਜੀ, ਪਾਵਰ ਸਟੀਅਰਿੰਗ ਹੈ। ਲਓ ਜੀ ਮਿੱਤਰੋ, ਟਰੈਕਟਰ ਸਾਈਡ ਗੇਅਰ ਹੈ ਜੀ, ਸੋਹਣਾ ਟਰੈਕਟਰ ਹੈ ਬਾਈ, ਸੱਤ ਸੌ ਪੰਜਾਹ ਸੋਨਾਲੀਕਾ। ਦੇਖੋ ਮਿੱਤਰੋ, ਤੇਰਾਂ ਮਾਡਲ ਹੈ, ਚਾਰ ਲੱਖ ਪੰਦਰਾਂ ਹਜ਼ਾਰ ਰੇਟ ਹੈ ਜੀ। ਤੇਰਾਂ ਮਾਡਲ ਹੈ, ਚਾਰ ਲੱਖ ਪੰਦਰਾਂ ਹਜ਼ਾਰ ਰੇਟ ਹੈ। ਦੇਖ ਸਕਦੇ ਹੋ ਬਈ ਟਰੈਕਟਰ, ਕਿਆ ਬਾਤ ਹੈ ਜੀ। ਟਰੈਕਟਰ ਸੋਹਣਾ ਜੀ, ਚਾਰ ਸਿਲੰਡਰ, ਦੇਖ ਸਕਦੇ ਹੋ, ਪਾਵਰ ਸਟੀਅਰਿੰਗ। ਲੈ ਮਿੱਤਰ, ਇਹ ਅੱਠ ਸੌ ਪਚਵੰਜਾ ਸਵਰਾਜ ਆ ਗਿਆ ਇੱਧਰ, ਸਵਰਾਜ ਅੱਠ ਸੌ ਪਚਵੰਜਾ, ਦੇਖ ਸਕਦੇ ਹੋ ਵੀਡੀਓ, ਸਵਰਾਜ ਅੱਠ ਸੌ ਪਚਵੰਜਾ ਬਹੁਤ ਵਧੀਆ ਟਰੈਕਟਰ ਜੀ, ਨਵੀਂ ਨੁੱਕ 'ਚ ਟਰੈਕਟਰ, ਦੇਖ ਸਕਦੇ ਹੋ। ਲਓ ਮਿੱਤਰੋ, ਦੇਖੋ ਜੀ, ਸ਼ੌਂਕੀਆ ਤੌਰ ਤੇ ਟਰੈਕਟਰ ਰੱਖਿਆ ਵਾ ਬਈ ਇਹ, ਦੇਖ ਸਕਦੇ ਹੋ, ਚਾਰੇ ਟਾਇਰ ਓਕੇ ਆ। ਅਠਾਰਾਂ ਮਾਡਲ, ਪੰਜ ਪਚਾਨਵੇਂ ਰੇਟ ਹੈ ਜੀ, ਪੰਜ ਪਚਾਨਵੇਂ, ਅਠਾਰਾਂ ਮਾਡਲ ਹੈ। ਦੇਖੋ ਜੀ, ਜਾਲੀ ਲੱਗੀ ਹੈ, ਟਰੈਕਟਰ ਵਧੀਆ ਜੀ, ਛਤਰੀ ਛਤਰੀ ਲੱਗੀ ਹੈ, ਦੇਖ ਸਕਦੇ ਹੋ ਜੀ। ਕਰ ਦਿਓ ਵੀਡੀਓ ਸ਼ੇਅਰ ਬਾਈ ਦੱਬ ਕੇ। ਦੇਖੋ ਟਰੈਕਟਰ ਵੀ ਬਹੁਤ ਸੋਹਣਾ ਜੀ, ਸੋਹਣਾ ਟਰੈਕਟਰ ਜੀ। ਆਪਣਾ ਟਰੈਕਟਰ ਆਪਣਾ। ਲਓ ਵੀ ਹੁਣ ਟਰੈਕਟਰ ਇੱਕ ਹੋਰ ਦਿਖਾਉਣੇ, ਸੋਨਾਲੀਕਾ, ਸੋਨਾਲੀਕਾ ਆ ਗਿਆ ਜੀ, ਸੋਨਾਲੀਕਾ। ਦੇਖੋ ਵੀ ਇੱਕੀ ਮਾਡਲ ਆ, ਪੰਜ ਪਚਾਸੀ ਰੇਟ ਹੈ, ਪੰਜ ਲੱਖ ਪਚਾਸੀ ਹਜ਼ਾਰ। ਟਰੈਕਟਰ ਦੇਖੋ ਜੀ, ਬਹੁਤ ਸੋਹਣਾ, ਚਾਰੇ ਟਾਇਰ ਬਿਲਕੁਲ ਨਵੇਂ। ਲਓ ਟਰੈਕਟਰ ਦੇਖੋ ਜੀ, ਬਹੁਤ ਸੋਹਣਾ ਟਰੈਕਟਰ ਹੈ ਬਈ।
ਦੇਖ ਸਕਦੇ ਹੋ ਟਰੈਕਟਰ ਸਾਈਡ ਗੇਅਰ ਹੈ ਜੀ, ਦੇਖ ਸਕਦੇ ਹੋ ਸਾਈਡ ਗੇਅਰ ਹੈ ਜੀ ਟਰੈਕਟਰ। ਦੇਖ ਸਕਦੇ ਹੋ ਵੀਡੀਓ। ਟਰੈਕਟਰ ਬਾਬਾ ਟਾਪ ਮਾਡਲ ਹੈ, ਟਾਪ ਮਾਡਲ ਹੈ ਜੀ ਟਰੈਕਟਰ, ਦੇਖ ਸਕਦੇ ਹੋ ਬਿਲਕੁਲ ਟਾਪ ਮਾਡਲ ਟਰੈਕਟਰ ਹੈ ਜੀ।
ਨਾਲ ਨਾਲ ਦੀ ਨਾਲ ਮੇਰੀ ਮਿੱਟੀ ਲਈ ਆ
ਦੇਖੋ ਪਾਵਰ ਸਟੀਅਰਿੰਗ ਹੈ ਜੀ।
ਹਾਂ ਹਾਂ, ਉਹ ਸੇਮ ਜੀ ਕੰਮ।
ਲਓ ਵੀ ਕਿੱਧਰ ਮਹਿੰਦਰਾ ਖੜਾ ਬਈ, ਸਰਪੰਚ, ਮਹਿੰਦਰਾ ਸਰਪੰਚ, ਪਾਵਰ ਸਟੀਅਰਿੰਗ ਹੈ ਜੀ, ਪਾਵਰ ਦੇਖ ਸਕਦੇ ਹੋ ਮਹਿੰਦਰਾ ਸਰਪੰਚ। ਐਮ ਆਰ ਐਫ ਦੇ ਟਾਇਰ ਹੈ, ਪੰਜ ਸੌ ਪਝੱਤਰ ਹੈ ਜੀ, ਪੰਜ ਸੌ ਪਝੱਤਰ।
ਹਾਂ,
ਟਰੈਕਟਰ ਬਹੁਤ ਵਧੀਆ ਜੀ,
ਹੈ ਨਹੀਂ ਅੱਜ।
ਚੌਦਾਂ ਮਾਡਲ ਹੈ, ਤਿੰਨ ਪਚਾਨਵੇਂ ਰੇਟ ਹੈ ਜੀ।
ਉਹੀ ਆ, ਹੋਰ ਤਾਂ ਕੋਈ ਹੈ ਨਹੀਂ।
ਟਰੈਕਟਰ ਜੀ ਬਹੁਤ ਵਧੀਆ ਆਇਆ ਮੰਡੀ 'ਚ। ਵੀਡੀਓ ਕਰਦੇ ਸ਼ੇਅਰ ਦੱਬ ਕੇ ਜੀ।
ਚੱਲ ਦੱਸ ਦੀ ਫਿਰ ਲਾ ਦਾਂਗੇ, ਇੱਕਦਮ ਹੀ ਆਂਦੇ ਉੱਤੇ ਲਾ
ਦੇਖ ਸਕਦੇ ਹੋ ਮਹਿਫਲਾਂ ਲੱਗੀਆਂ ਹੋਈਆਂ ਮੰਡੀ 'ਚ। ਆ ਜਾਓ ਮਿੱਤਰੋ, ਮੰਡੀ ਦੇ ਵਿੱਚ ਤੁਸੀਂ ਵੀ ਆ ਜਾਓ ਬਈ। ਵਧੀਆ ਵਧੀਆ ਟਰੈਕਟਰ ਪਹੁੰਚੇ ਆ ਮੰਡੀ ਦੇ ਵਿੱਚ। ਲਓ ਵੀ ਮਿੱਤਰੋ, ਤਕੜੇ ਤਕੜੇ ਟਰੈਕਟਰ ਦੇਖ ਸਕਦੇ ਹੋ ਜੀ। ਦੇਖੋ ਜੀ ਵੀਡੀਓ। ਲਓ ਵੀ ਆਪਣੇ ਬੈਠੇ ਯਾਰ ਆੜੀ, ਦੇਖ ਸਕਦੇ ਹੋ ਟਰੈਕਟਰ ਮੰਡੀ ਬਰਨਾਲਾ ਜੀ। ਲਓ ਵੀ ਬਹੁਤ ਵਧੀਆ ਟਰੈਕਟਰ ਹੈ ਮੰਡੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਟਰੈਕਟਰ ਹੀ ਟਰੈਕਟਰ ਹੈ ਜੀ, ਦੇਖ ਸਕਦੇ ਹੋ ਫੋਰ ਬਾਈ ਫੋਰ ਖੜਾ ਜੀ। ਲਓ ਵੀ ਮਿੱਤਰੋ, ਟਰੈਕਟਰ ਦੇਖੋ ਜੀ, ਟਰਾਲੀਆਂ, ਟਰੈਕਟਰ, ਮੰਡੀ ਐਂ ਭਰੀ ਪਈ ਹੈ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਲਓ ਮਿੱਤਰੋ, ਜੌਂਡੀਅਰ ਸੋਲਾਂ ਨੌ ਅਠਾਈ ਦੇ ਟਾਇਰਾਂ 'ਚ, ਬਵੰਜਾ ਦਸ। ਦੇਖੋ ਜੀ, ਬਿਲਕੁਲ ਨਵਾਂ, ਬਿਲਕੁਲ ਨਵਾਂ ਟਰੈਕਟਰ ਹੈ ਬਈ। ਬਾਈ ਮਾਡਲ ਹੈ, ਬਾਈ ਤੇਈ ਮਾਡਲ ਹੈ ਜੀ, ਸੱਤ ਪੈਂਤੀ ਦਾ ਰੇਟ ਹੈ ਜੀ। ਟਰੈਕਟਰ ਬਹੁਤ ਸੋਹਣਾ ਟਰੈਕਟਰ ਹੈ ਜੀ। ਦੇਖ ਸਕਦੇ ਪਾਵਰ ਸਟੀਅਰਿੰਗ ਹੈ, ਪਾਵਰ ਸਟੀਅਰਿੰਗ ਹੈ ਜੀ ਟਰੈਕਟਰ, ਦੇਖ ਸਕਦੇ ਹੋ ਵੀਡੀਓ। ਬਵੰਜਾ ਦਸ, ਸਾਈਡ ਗੇਅਰ ਹੈ ਜੀ, ਬਿਲਕੁਲ ਨਵਾਂ ਟਰੈਕਟਰ, ਬਿਲਕੁਲ ਨਵਾਂ ਬਈ, ਦੇਖ ਸਕਦੇ ਵੀਡੀਓ। ਲਓ ਮਿੱਤਰੋ, ਇੱਕ ਟਰੈਕਟਰ ਹੋਰ ਆ ਗਿਆ। ਲਓ ਬਈ, ਸਾਈਡ ਗੇਅਰ, ਸਵਰਾਜ ਨੌ ਸੌ ਉਣਹੱਤਰ, ਸੱਤ ਲੱਖ ਪੈਂਹਠ ਹਜ਼ਾਰ ਰੇਟ ਹੈ ਜੀ। ਤੇਈ ਮਾਡਲ ਹੈ, ਬਹੁਤ ਵਧੀਆ ਟਰੈਕਟਰ ਜੀ, ਘੈਂਟ ਆ ਕੰਮ। ਪਾਵਰ ਸਟੀਅਰਿੰਗ ਹੈ ਜੀ, ਦੇਖ ਸਕਦੇ। ਟਰੈਕਟਰ ਸੋਹਣਾ ਜੀ। ਲਓ ਜੀ ਮਿੱਤਰੋ, ਸੋਲਾਂ ਦੇ ਟਾਇਰ ਹੈ ਜੀ, ਦੇਖ ਸਕਦੇ ਹੋ। ਮਗਰਲਾ ਹਿੱਸਾ ਟਰੈਕਟਰ ਦਾ। ਲਓ ਜੀ ਮਿੱਤਰੋ, ਡਿਸਟ੍ਰੀਬਿਊਟਰ ਲੱਗਿਆ, ਬਹੁਤ ਟਰੈਕਟਰ ਹੈ ਜੀ। ਐਚ ਐਮ ਟੀ ਉਨਾਹਠ ਗਿਆਰਾਂ ਆ ਗਿਆ ਜੀ ਇੱਕ, ਦੇਖ ਸਕਦੇ ਹੋ ਐਚ ਐਮ ਟੀ ਉਨਾਹਠ ਗਿਆਰਾਂ ਬਾਈ। ਆਪਣਾ ਚੈਨਲ ਵੀ ਫਾਰਮਰ ਕਿੰਗ ਉਨਾਹਠ ਗਿਆਰਾਂ, ਐਚ ਐਮ ਟੀ ਉਨਾਹਠ ਗਿਆਰਾਂ। ਟਾਇਰ ਘਸੇ ਵੇ ਬਾਈ ਟਰੈਕਟਰ ਦੇ, ਦੇਖ ਸਕਦੇ ਹੋ। ਛਿਆਨਵੇਂ ਮਾਡਲ ਹੈ, ਦੋ ਪੈਂਤੀ ਰੇਟ ਹੈ ਜੀ, ਛਿਆਨਵੇਂ ਮਾਡਲ ਟਰੈਕਟਰ ਦੇਖੋ, ਟਰੈਕਟਰ ਸੋਹਣਾ ਬਾਈ।
ਟਰੈਕਟਰ ਵੇਚਦੇ ਆਪਣਾ ਯਾਰ, ਚੱਕ ਦੇ ਫੱਟੇ।
ਹੈਂ, ਵਿਕ ਜੂਗਾ।
ਟਰੈਕਟਰ ਵੇਚਦੇ ਆਪਣਾ ਮੈਂ ਚੱਕ ਹੈ ਸੱਤਰ ਇੱਕ ਸੌ ਚਾਰ ਬਾਨਵੇਂ ਦੋ ਸੌ ਪੰਜ।
ਨੰਬਰ ਕਿੰਨਾ ਜੀ? ਨੰਬਰ ਕਿੰਨਾ? ਠੀਕ ਆ। ਲਓ, ਆਹ ਉਨਾਹਠ ਗਿਆਰਾਂ ਵਾਲੇ ਬਾਈ ਦਾ ਨੰਬਰ ਹੈਗਾ ਜਿਹੜਾ ਦੱਸਿਆ ਹੈਗਾ।
ਹਾਂ,
ਜੇ ਕਿਸੇ ਨੇ ਲੈਣਾ, ਤਿਆਰ ਕਰਾਉਣ ਲਈ ਲਿਜਾ ਸਕਦੇ ਹੋ।
ਡੀ ਆਈ ਹੋਇਆ ਵੇ।
ਛਿਆਨਵੇਂ ਮਾਡਲ, ਡੀ I tractor ਕਰਾਇਆ ਹੋਇਆ ਬਈ, ਆ ਦੇਖ ਸਕਦੇ ਹੋ। ਸਲੈਂਸਰ ਉਰਲੇ ਪਾਸੇ ਆ, ਡੀ I ਕਰਾਇਆ ਹੋਇਆ। ਕਿਹੜਾ ਪਿੰਡ ਆ ਜੀ ਆਪਣਾ?
ਪਿੰਡ ਦਰਾਜ ਹੈ ਆਪਣਾ, ਦਰਾਜ ਦਰਾਜ ਟੱਪਾ ਮੰਡੀ ਕੋਲੇ ਹੈ।
ਥਰਾਜ, ਦਰਾਜ, ਦਰਾਜ ਜੇਠੂਕੇ।
ਹਾਂ, ਦਰਾਜ।
ਠੀਕ ਆ। ਲਓ ਵੀ, ਦਰਾਜ ਤੋਂ ਟਰੈਕਟਰ ਬਹੁਤ ਵਧੀਆ ਟਰੈਕਟਰ ਹੈ, ਜੇ ਲੈਣਾ ਕਿਸੇ ਨੇ ਲਿਜਾ ਸਕਦੇ ਹੋ। ਰੰਗ ਰੁੰਗ ਬਾਈ ਨਾਲ ਦਾ ਹੀ ਆ?
ਨਹੀਂ, ਰੰਗ ਮਾੜਾ ਮੋਟਾ ਹੋਇਆ ਵਾ ਕੋਈ ਮਾੜੀ ਮੋਟੀ।
ਅੱਛਾ, ਠੀਕ ਹੈ, ਰੰਗ ਹੈ,
ਹਾਂ ਹਾਂ, ਬਾਕੀ ਰੰਗ ਮਾੜਾ ਮੋਟਾ ਵੱਜਿਆ ਵਾ।
ਦੇਖ ਸਕਦੇ ਹੋ।
ਬਾਕੀ ਟਰੈਕਟਰ ਓਰੀਜਨਲ ਹੈ, ਸੇ ਉਸੇ ਦਾ ਸਾਰਾ, ਕੋਈ ਟਰੈਕਟਰ ਦੇ ਵਿੱਚ ਘਾਟ ਨਹੀਂ।
ਹਾਂ ਹਾਂ, ਠੀਕ ਹੈ ਜੀ, ਦੇਖ ਸਕਦੇ ਹੋ ਬਾਈ।
ਹਾਂ ਹਾਂ ਹਾਂ,
ਪਿੰਡ ਦਰਾਜ ਆ ਬਾਈ।
ਹਾਂ, ਗੇਅਰ ਇੰਜਨ ਵੀ ਓਕੇ ਹੈ, ਡੀ ਆਈ ਹੋਇਆ ਵਾ।
ਫੋਨ ਨੰਬਰ ਤੁਹਾਨੂੰ ਦੱਸਦਾ। ਅੱਛਾ ਜੀ, ਠੀਕ ਹੈ ਜੀ।
ਹਾਂ ਹਾਂ।
ਲਓ ਵੀ ਮਿੱਤਰੋ, ਹਾਂ ਵੀ ਮਿੱਤਰੋ, ਤੁਹਾਨੂੰ ਟਰੈਕਟਰ ਕਿਵੇਂ ਲੱਗੇ? ਜੇ ਵਧੀਆ ਲੱਗੇ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਤੇ ਅੱਗੇ ਤੁਹਾਨੂੰ ਹੋਰ ਵਧੀਆ ਟਰੈਕਟਰ ਦਿਖਾਵਾਂਗੇ। ਉਹਨਾਂ ਚ ਦਿਓ ਆਗਿਆ, ਧੰਨਵਾਦ, ਸਤਿ ਸ੍ਰੀ ਅਕਾਲ ਜੀ। ਤੁਹਾਡੀ ਰੀਲ।